ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 572 ਤੋਂ ਲੈ ਕੇ 573 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਵਡਹੰਸ ਵਿੱਚ ਸ਼ੰਤ ਬਾਣੀ ਸ਼ੁਰੂ ਹੋ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਵਡਹੰਸ ਮਹੱਲਾ ਚੌਥਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਮੇਰੇ ਮਨ ਸਤਿਗੁਰ ਪ੍ਰੀਤ ਲਗਾਈ RAM। ਹਰ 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 ਨਾਮ ਮੇਰੇ ਮਨ ਵਸਾਈ RAM। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਸਤਿਗੁਰ ਪਿਆਰੇ ਨੇ ਮੇਰੇ ਮਨ ਦੇ ਵਿੱਚ ਆਪਦੇ ਚਰਨਾਂ ਲਈ ਪ੍ਰੀਤ ਪੈਦਾ ਕਰ ਦਿੱਤੀ ਹੈ ਤੇ ਸਤਿਗੁਰ ਨੇ ਹੀ ਮੇਰੇ ਮਨ ਦੇ ਵਿੱਚ ਪਰਮੇਸ਼ਰ ਦਾ ਨਾਮ ਵਸਾ ਦਿੱਤਾ ਹੈ। ਹਰ ਹਰ ਨਾਮ ਮੇਰੇ ਮਨ ਵਸਾਈ, ਸਭ ਦੂਖ ਵਿਸਾਰਨ ਹਾਰਾ। ਵਡਭਾਗੀ ਗੁਰ ਦਰਸ਼ਨ ਪਾਇਆ, ਧੰਨ ਧੰਨ ਸਤਿਗੁਰੂ ਹਮਾਰਾ। ਕਹਿੰਦੇ ਵੱਡੇ ਭਾਗਾਂ ਦੇ ਨਾਲ ਮੈਂ ਆਪਣੇ ਗੁਰੂ ਦਾ ਦਰਸ਼ਨ ਪਾਇਆ। ਮੇਰਾ ਗੁਰੂ ਸਲਾਹੁਣ ਯੋਗ ਹੈ, ਧੰਨ ਹੈ ਮੇਰਾ ਗੁਰੂ। ਕਹਿੰਦੇ ਮੇਰੇ ਗੁਰੂ ਨੇ ਮੇਰੇ ਮਨ ਦੇ ਵਿੱਚ ਪਰਮੇਸ਼ਰ ਦਾ ਨਾਮ ਵਸਾ ਦਿੱਤਾ, ਉਹ ਪਰਮੇਸ਼ਰ ਜੋ ਸਾਰੇ ਦੁੱਖ ਦੂਰ ਕਰਨ ਵਾਲਾ ਹੈ। ਊਠਤ ਬੈਠਤ ਸਤਿਗੁਰ ਸੇਵੋ, ਜਿਤ ਸੇਵੀਐ ਸਾਂਤ ਪਾਈ। ਮੇਰੇ ਮਨ ਮੇਰੇ ਮਨ ਸਤਿਗੁਰ ਪ੍ਰੀਤ ਲਗਾਈ। ਕਹਿੰਦੇ ਉੱਠਦਿਆਂ ਬੈਠਦਿਆਂ ਅਸੀਂ ਸਤਿਗੁਰ ਦੀ ਦੱਸੀ ਹੋਈ ਪਰਮੇਸ਼ਰ ਦੀ ਸੇਵਾ ਭਗਤੀ ਕਰੀਏ, ਜਿਹਦੇ ਨਾਲ ਸਾਡੇ ਮਨ ਦੇ ਵਿੱਚ ਸ਼ਾਂਤੀ ਪੈਦਾ ਹੁੰਦੀ ਆ। ਧੰਨ ਹੈ ਕਹਿੰਦੇ ਮੇਰਾ ਸਤਿਗੁਰ, ਜਿਹਨੇ ਮੇਰੇ ਮਨ ਦੇ ਵਿੱਚ ਆਪਦੇ ਚਰਨਾਂ ਲਈ ਪ੍ਰੀਤ ਪੈਦਾ ਕੀਤੀ ਆ। ਹਉ ਜੀਵਾਂ ਹਉ ਜੀਵਾਂ ਸਤਿਗੁਰ ਦੇਖ ਸਰਸੇ RAM। ਹਰ ਨਾਮੋ ਹਰ ਨਾਮ ਦ੍ਰਿੜਾਏ, ਜਪ ਹਰ ਹਰ ਨਾਮ ਵਿਗਸੇ RAM। ਕਹਿੰਦੇ ਮੈਂ ਆਪਣੇ ਸਤਿਗੁਰ ਦਾ ਦਰਸ਼ਨ ਕਰਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹਾਂ। ਮੇਰੇ ਮਨ ਨੂੰ ਖੇੜਾ ਆਉਂਦਾ ਹੈ ਸਤਿਗੁਰ ਦਾ ਦਰਸ਼ਨ ਕਰਿਆ। ਕਿਉਂ? ਕਿਉਂਕਿ ਕਹਿੰਦੇ ਸਤਿਗੁਰ ਮੇਰੇ ਮਨ ਦੇ ਵਿੱਚ ਪਰਮੇਸ਼ਰ ਦਾ ਨਾਮ ਪੱਕਾ ਕਰਾਉਂਦਾ ਹੈ, ਪਰਮੇਸ਼ਰ ਦਾ ਨਾਮ ਦ੍ਰਿੜ ਕਰਾਉਂਦਾ ਤੇ ਪਰਮੇਸ਼ਰ ਦਾ ਨਾਮ ਜਪਿਆਂ ਮੇਰੇ ਮਨ ਨੂੰ ਖੇੜਾ ਮਿਲਦਾ ਹੈ।
ਜਪ ਹਰ ਹਰ ਨਾਮ ਕਮਲ ਪਰਗਾਸੇ, ਹਰ ਨਾਮ ਨਵ ਨਿਧ ਪਾਈ। ਹਉਮੈ ਰੋਗ ਗਿਆ ਦੁਖ ਲਾਥਾ, ਹਰ ਸਹਿਜ ਸਮਾਧ ਲਗਾਈ। ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਮੇਰੇ ਹਿਰਦੇ ਦਾ ਕਮਲ ਖਿੜ ਉੱਠਦਾ ਹੈ। ਮੈਨੂੰ ਮਾਨੋ ਕਿ ਸੰਸਾਰ ਦੀਆਂ ਨੌ ਨਿਧੀਆਂ ਖਜ਼ਾਨੇ ਪ੍ਰਾਪਤ ਹੋ ਜਾਂਦੇ ਨੇ। ਪਰਮੇਸ਼ਰ ਦਾ ਨਾਮ ਜਪਿਆਂ ਅੰਦਰੋਂ ਹਉਮੈ ਦਾ ਜਿਹੜਾ ਵਿਕਾਰ ਆ ਉਹ ਖਤਮ ਹੋ ਜਾਂਦਾ, ਉਹਦੇ ਨਾਲ ਦੁੱਖ ਵੀ ਖਤਮ ਹੋ ਜਾਂਦਾ। ਫਿਰ ਮੰਨੋ ਜਿਸ ਤਰ੍ਹਾਂ ਆਤਮਿਕ ਅਡੋਲਤਾ ਦੇ ਵਿੱਚ ਪਰਮੇਸ਼ਰ ਦੇ ਚਰਨਾਂ ਵਿੱਚ ਲੀਨਤਾ ਹੋ ਗਈ ਹੋਏ। ਹਰ ਨਾਮ ਵਡਾਈ ਸਤਿਗੁਰ ਤੇ ਪਾਈ, ਸੁਖ ਸਤਿਗੁਰ ਦੇਵ ਮਨ ਪਰਸੇ। ਹਉ ਜੀਵਾਂ ਹਉ ਜੀਵਾਂ ਸਤਿਗੁਰ ਦੇਖ ਸਰਸੇ। ਕਹਿੰਦੇ ਉਸ ਸਤਿਗੁਰ ਤੋਂ ਹੀ ਮੈਨੂੰ ਪਰਮੇਸ਼ਰ ਦੇ ਨਾਮ ਦੀ ਵਡਿਆਈ ਮਿਲਦੀ ਆ, ਪਰਮੇਸ਼ਰ ਦੇ ਨਾਮ ਦੀ ਦਾਤ ਮਿਲਦੀ ਆ, ਜਿਹਦੇ ਨਾਲ ਮੇਰੇ ਹਿਰਦੇ ਘਰ ਵਿੱਚ ਸੁੱਖ ਦਾ ਵਾਸਾ ਹੁੰਦਾ ਹੈ। ਕਹਿੰਦੇ ਮੈਂ ਆਪਣੇ ਸਤਿਗੁਰ ਦੇ ਦਰਸ਼ਨ ਕਰਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹਾਂ, ਨਾਮ ਰਸ ਦਾ ਸਵਾਦ ਚੱਖਦਾ ਹਾਂ। ਕੋਈ ਆਣ ਕੋਈ ਆਣ ਮਿਲਾਵੈ, ਮੇਰਾ ਸਤਿਗੁਰ ਪੂਰਾ ਰਾਮ। ਹਉ ਮਨ ਤਨ ਹਉ ਮਨ ਤਨ ਦੇਵਾਂ, ਤਿਸ ਕਾਟ ਸਰੀਰਾ ਰਾਮ। ਕਹਿੰਦੇ ਜੋ ਮੈਨੂੰ ਸਤਿਗੁਰ ਦਾ ਦਰਸ਼ਨ ਕਰਾਉਂਦਾ ਹੈ, ਜੋ ਮੇਰਾ ਮਿਲਾਪ ਸਤਿਗੁਰ ਦੇ ਨਾਲ ਕਰਾਉਂਦਾ ਹੈ, ਉਹਦੇ ਲਈ ਕਹਿੰਦੇ ਮੈਂ ਆਪਣਾ ਮਨ ਤਨ ਭੇਟਾ ਕਰਦਾ, ਸਰੀਰ ਕੱਟ ਕੇ ਕਹਿੰਦੇ ਉਹਦੀ ਭੇਟਾ ਕਰਦੇ ਹਾਂ, ਜੋ ਮੈਨੂੰ ਸਤਿਗੁਰ ਦਾ ਦਰਸ਼ਨ ਕਰਾਵੇ। ਹਉ ਮਨ ਤਨ ਕਾਟ ਕਾਟ ਤਿਸ ਦੇਈ, ਜੋ ਸਤਿਗੁਰ ਬਚਨ ਸੁਣਾਏ। ਮੇਰੇ ਮਨ ਬੈਰਾਗ ਪਿਆ, ਬੈਰਾਗੀ ਮਿਲ ਗੁਰ ਦਰਸ਼ਨ ਸੁਖ ਪਾਏ। ਕਹਿੰਦੇ ਜੋ ਮੈਨੂੰ ਸਤਿਗੁਰ ਦਾ ਉਪਦੇਸ਼, ਸਤਿਗੁਰ ਦੇ ਬਚਨ ਸੁਣਾਏ, ਉਹਦੇ ਲਈ ਵੀ ਆਪਣਾ ਮੈਂ ਮਨ ਤਨ ਅਰਪਣ ਕਰਦੇ ਹਾਂ। ਕਹਿੰਦੇ ਗੁਰੂ ਦਾ ਦਰਸ਼ਨ ਕੀਤਿਆਂ ਮੈਨੂੰ ਸੁੱਖ ਮਿਲਦਾ, ਮੇਰੇ ਮਨ ਦੇ ਵਿੱਚ ਜੋ ਬੈਰਾਗ ਹੈ ਪਰਮੇਸ਼ਰ ਨੂੰ ਪਾਉਣ ਦੇ ਲਈ, ਉਹ ਬੈਰਾਗ ਹੈ ਜਿਹੜਾ ਉਹ ਗੁਰੂ ਦੇ ਮਿਲਿਆਂ ਦੂਰ ਹੁੰਦਾ, ਤਾਂ ਕਿ ਮੈਨੂੰ ਫਿਰ ਆਸ ਬੱਝਦੀ ਹੈ ਕਿ ਗੁਰੂ ਦੇ ਰਾਹੀਂ ਹੁਣ ਮੇਰਾ ਮਿਲਾਪ ਪਰਮੇਸ਼ਰ ਦੇ ਨਾਲ ਹੋ ਜਾਵੇਗਾ। ਹਰ ਹਰ ਕਿਰਪਾ ਕਰੋ ਸੁਖ ਦਾਤੇ, ਦੇਹੋ ਸਤਿਗੁਰ ਚਰਨ ਹਮ ਧੂਰਾ। ਕੋਈ ਆਣ ਕੋਈ ਆਣ ਮਿਲਾਵੈ, ਮੇਰਾ ਸਤਿਗੁਰ ਪੂਰਾ।
ਕਹਿੰਦੇ ਹੇ ਪਰਮੇਸ਼ਰ ਜੀ, ਹੇ ਸੁੱਖਾਂ ਦੇ ਦਾਤੇ, ਕਿਰਪਾ ਕਰੋ ਮੈਨੂੰ ਸਤਿਗੁਰ ਦੇ ਚਰਨਾਂ ਦੀ ਧੂੜ ਨਸੀਬ ਹੋਵੇ, ਕੋਈ ਮੈਨੂੰ ਪੂਰੇ ਸਤਿਗੁਰ ਦਾ ਦਰਸ਼ਨ ਕਰਵਾ ਦੇ। ਗੁਰ ਜੇਵਡ ਗੁਰ ਜੇਵਡ ਦਾਤਾ, ਮੈਂ ਅਵਰ ਨ ਕੋਈ RAM। ਹਰ ਦਾਨੋ ਹਰ ਦਾਨ ਦੇਵੈ, ਹਰ ਪੁਰਖ ਨਿਰੰਜਨ ਸੋਈ RAM। ਕਹਿੰਦੇ ਗੁਰੂ ਜਿੱਡਾ ਦਾਤਾ ਨਹੀਂ ਕੋਈ ਹੈ ਕਿ ਗੁਰੂ ਦੇ ਰਾਹੀਂ ਹੀ ਪਰਮੇਸ਼ਰ ਦੇ ਨਾਮ ਦੀ ਦਾਤ ਮਿਲਦੀ ਆ। ਕਹਿੰਦੇ ਉਹ ਪਰਮੇਸ਼ਰ ਦੇ ਨਾਮ ਦੀ ਦਾਤ ਦੇਣ ਵਾਲਾ ਗੁਰੂ ਆਪ ਹੀ ਹੈ। ਉਹ ਪਰਮੇਸ਼ਰ ਜੋ ਕਹਿੰਦੇ ਮਾਇਆ ਦੇ ਅੰਜਨ ਤੋਂ ਨਿਰਲੇਪ ਹੈ। ਹਰ ਹਰ ਨਾਮ ਜਿਨੀ ਆਰਾਧਿਆ, ਤਿਨ ਕਾ ਦੁੱਖ ਭਰਮ ਭਉ ਭਾਗਾ। ਸੇਵਕ ਪਾਏ ਮਿਲੇ ਵਡਭਾਗੀ, ਜਿਨ ਗੁਰ ਚਰਨੀ ਮਨ ਲਾਗਾ। ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਧਿਆਇਆ, ਉਹਨਾਂ ਦੇ ਸਾਰੇ ਦੁੱਖ, ਸਹਿਮ, ਡਰ ਸਭ ਖਤਮ ਹੋ ਜਾਂਦੇ ਨੇ। ਜਿਨ੍ਹਾਂ ਨੇ ਕਹਿੰਦੇ ਗੁਰੂ ਦੇ ਚਰਨਾਂ ਵਿੱਚ ਪ੍ਰੀਤ ਪਾਈ ਆ, ਉਹਨਾਂ ਨੂੰ ਇਹ ਸੇਵਕ ਭਾਵਨਾ ਹੈ, ਇਹਦਾ ਸਦਕਾ ਪਰਮੇਸ਼ਰ ਦਾ ਮਿਲਾਪ ਹੋ ਜਾਂਦਾ। ਕਹੋ ਨਾਨਕ ਹਰ ਆਪ ਮਿਲਾਏ, ਮਿਲ ਸਤਿਗੁਰ ਪੁਰਖ ਸੁਖ ਹੋਈ। ਗੁਰ ਜੇਵਡ ਗੁਰ ਜੇਵਡ ਦਾਤਾ, ਮੈਂ ਅਵਰ ਨਾ ਕੋਈ। ਨਾਨਕ ਜੀ ਕਹਿੰਦੇ ਨੇ ਸਤਿਗੁਰ ਦਾ ਮਿਲਾਪ ਪਰਮੇਸ਼ਰ ਜੀਵ ਨੂੰ ਆਪ ਕਰਾਉਂਦਾ ਹੈ ਤੇ ਉਸ ਸਤਿਗੁਰ ਵੱਡਾ ਦਾਤਾ ਦੇਣ ਵਾਲਾ ਦਾਤਾ ਨਹੀਂ ਕੋਈ, ਕਿਉਂਕਿ ਨਾਮ ਦੀ ਦਾਤ ਸਤਿਗੁਰ ਦੇ ਰਾਹੀਂ ਮਿਲਦੀ ਆ। ਫਿਰ ਸਤਿਗੁਰ ਦੇ ਰਾਹੀਂ ਜਦੋਂ ਨਾਮ ਦੀ ਦਾਤ ਮਿਲਦੀ ਆ, ਫਿਰ ਜੀਵ ਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਡਹੰਸ ਮਹੱਲਾ ਚੌਥਾ। ਹਉ ਗੁਰ ਬਿਨ, ਹਉ ਗੁਰ ਬਿਨ ਖਰੀ ਨਿਮਾਣੀ RAM। ਜਗ ਜੀਵਨ ਜਗ ਜੀਵਨ ਦਾਤਾ, ਗੁਰ ਮੇਲ ਸਮਾਣੀ RAM। ਕਹਿੰਦੇ ਮੈਂ ਗੁਰੂ ਦੇ ਮਿਲਾਪ ਤੋਂ ਬਿਨਾਂ ਬੜੀ ਕਮਜ਼ੋਰ ਜਿਹਾ ਜੀਵ ਹਾਂ। ਹੇ ਕਹਿੰਦੇ ਜਗਤ ਨੂੰ ਜੀਵਨ ਦੇਣ ਵਾਲੇ ਦਾਤਾ ਪਰਮੇਸ਼ਰ ਜੀ, ਗੁਰੂ ਦੇ ਨਾਲ ਮੇਲ ਤੁਸੀਂ ਕਰਾਉਣਾ, ਗੁਰੂ ਦੇ ਨਾਲ ਮੇਲ ਦੇ ਨਾਲ ਹੀ ਸਾਡੀ ਲੀਨਤਾ ਤੁਹਾਡੇ ਵਿੱਚ ਹੋ ਸਕਦੀ ਆ। ਸਤਿਗੁਰ ਮੇਲ ਹਰ ਨਾਮ ਸਮਾਣੀ, ਜਪ ਹਰ ਹਰ ਨਾਮ ਧਿਆਇਆ। ਜਿਸ ਕਾਰਨ ਹਉ ਢੂੰਡ ਢੂੰਡੇਂਦੀ, ਸੋ ਸੱਜਣ ਹਰ ਘਰ ਪਾਇਆ।
ਕਹਿੰਦੇ ਹੇ ਪਰਮੇਸ਼ਰ ਜੀ, ਸਤਿਗੁਰ ਦਾ ਮਿਲਾਪ ਕਰਾਓ, ਸਤਿਗੁਰ ਦੇ ਮਿਲਾਪ ਰਾਹੀਂ ਹੀ ਅਸੀਂ ਤੁਹਾਡਾ ਨਾਮ ਧਿਆਇਆ ਹੈ। ਕਹਿੰਦੇ ਜਿਸ ਪਰਮੇਸ਼ਰ ਨੂੰ ਲੱਭਦੇ ਲੱਭਦੇ, ਬਾਹਰ ਲੱਭਦੇ ਲੱਭਦੇ ਥੱਕ ਗਏ, ਉਹ ਪਰਮੇਸ਼ਰ ਹਿਰਦੇ ਘਰ ਵਿੱਚ ਹੀ ਸਤਿਗੁਰ ਨੇ ਮਿਲਾਪ ਕਰਵਾ ਦਿੱਤਾ। ਏਕ ਦ੍ਰਿਸ਼ਟ ਹਰ ਏਕੋ ਜਾਤਾ, ਹਰ ਆਤਮ ਰਾਮ ਪਛਾਣੀ। ਹਉ ਗੁਰ ਬਿਨ, ਹਉ ਗੁਰ ਬਿਨ ਖਰੀ ਨਿਮਾਣੀ। ਕਹਿੰਦੇ ਗੁਰੂ ਦੇ ਮਿਲਾਪ ਤੋਂ ਬਿਨਾਂ ਮੈਂ ਬੜਾ ਕਮਜ਼ੋਰ ਜਿਹਾ ਜੀਵ ਹਾਂ। ਜਦੋਂ ਗੁਰੂ ਨੇ ਨਾਮ ਦੀ ਦਾਤ ਦਿੱਤੀ, ਨਾਮ ਜਪਿਆ, ਤਾਂ ਅੰਤਰ ਆਤਮੇ ਉਸ ਪਰਮੇਸ਼ਰ ਨੂੰ ਪਛਾਣ ਲਿਆ। ਹੁਣ ਕਹਿੰਦੇ ਹਰ ਇੱਕ ਜਗ੍ਹਾ ਤੇ ਪਰਮੇਸ਼ਰ ਹੀ ਵਿਆਪਕ ਨਜ਼ਰ ਆਉਂਦਾ ਹੈ। ਜਿਨ ਸਤਿਗੁਰ, ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ RAM। ਤਿਨ ਚਰਨ, ਤਿਨ ਚਰਨ ਸਰੇਵੋ, ਹਮ ਲਾਗੋ ਤਿਨ ਕੈ ਪਾਏ RAM। ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦੀ ਕਿਰਪਾ ਸਦਕਾ ਸਤਿਗੁਰ ਦਾ ਮਿਲਾਪ ਪਾਇਆ, ਸਤਿਗੁਰ ਦੇ ਮਿਲਾਪ ਰਾਹੀਂ ਫਿਰ ਪਰਮੇਸ਼ਰ ਦਾ ਮਿਲਾਪ ਪਾਇਆ, ਕਹਿੰਦੇ ਉਹਨਾਂ ਦੇ ਤਾਂ ਚਰਨਾਂ ਦੀ ਸੇਵਾ ਕਰੀਏ, ਉਹਨਾਂ ਦੇ ਚਰਨਾਂ ਨੂੰ ਪੂਜੀਏ, ਜਿਨ੍ਹਾਂ ਨੇ ਕਹਿੰਦੇ ਸਤਿਗੁਰ ਦੇ ਰਾਹੀਂ ਪਰਮੇਸ਼ਰ ਨੂੰ ਪਾ ਲਿਆ। ਹਰ ਹਰ ਚਰਨ ਸਰੇਵੈ ਤਿਨ ਕੇ, ਜਿਨ ਸਤਿਗੁਰ ਪੁਰਖ ਪ੍ਰਭ ਧਿਆਇਆ। ਤੂੰ ਵਡ ਦਾਤਾ ਅੰਤਰ ਜਾਮੀ, ਮੇਰੀ ਸਰਧਾ ਪੂਰ ਹਰ ਰਾਇਆ। ਕਹਿੰਦੇ ਉਸ ਸਤਿਗੁਰ ਦੇ ਚਰਨ ਧਿਆਈਏ, ਉਸ ਪਰਮੇਸ਼ਰ ਦੇ ਚਰਨਾਂ ਦੀ ਸੇਵਾ ਕਰੀਏ, ਉਹਨਾਂ ਗੁਰਮੁਖਾਂ ਦੀ ਵੀ ਸੇਵਾ ਕਰੀਏ ਜਿਨ੍ਹਾਂ ਨੇ ਸਤਿਗੁਰੂ ਨੂੰ ਤੇ ਪਰਮੇਸ਼ਰ ਨੂੰ ਧਿਆਇਆ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਕਹਿੰਦੇ ਤੂੰ ਸਭ ਤੋਂ ਵੱਡਾ ਦਾਤਾ ਹੈ, ਤੂੰ ਸਾਡੇ ਅੰਦਰ ਦੀ ਜਾਣਨ ਵਾਲਾ ਹੈ, ਤੂੰ ਹੀ ਸਾਡੇ ਮਨ ਦੀ ਇਹ ਸ਼ਰਧਾ ਪੂਰੀ ਕਰ ਕਿ ਅਸੀਂ ਸਤਿਗੁਰ ਦੇ ਚਰਨਾਂ ਦੀ ਸੇਵਾ ਕਰੀਏ, ਪਰਮੇਸ਼ਰ ਦੇ ਚਰਨਾਂ ਦੀ ਸੇਵਾ ਕਰੀਏ। ਉਹਨਾਂ ਗੁਰਮੁਖਾਂ ਨੇ ਜਿਨ੍ਹਾਂ ਨੇ ਸਤਿਗੁਰੂ ਤੇ ਪਰਮੇਸ਼ਰ ਨੂੰ ਪਾਇਆ, ਉਹਨਾਂ ਦੀ ਵੀ ਸੇਵਾ ਕਰੀਏ। ਗੁਰ ਸਿੱਖ ਮੇਲ ਮੇਰੀ ਸਰਧਾ ਪੂਰੀ, ਅਨਦਿਨ RAM ਗੁਣ ਗਾਏ। ਜਿਨ ਸਤਿਗੁਰ, ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ। ਕਹਿੰਦੇ ਹੇ ਪਰਮੇਸ਼ਰ ਜੀ, ਗੁਰਸਿੱਖਾਂ ਨੂੰ ਮਿਲਣ ਦੀ ਮੇਰੀ ਸ਼ਰਧਾ ਪੂਰੀ ਕਰੋ ਤਾਂ ਕਿ ਗੁਰਸਿੱਖਾਂ ਦੀ ਸੰਗਤ ਦੇ ਵਿੱਚ ਹਰ ਵਕਤ ਤੁਹਾਡਾ ਗੁਣ ਗਾਈਏ, ਤੁਹਾਡੀ ਸਿਫਤ ਸਲਾਹ ਕਰੀਏ।
ਕਹਿੰਦੇ ਜਿਨ੍ਹਾਂ ਨੇ ਸਤਿਗੁਰ ਨੂੰ ਪਾ ਲਿਆ, ਸਤਿਗੁਰ ਦੇ ਰਾਹੀਂ ਪਰਮੇਸ਼ਰ ਨੂੰ ਪਾ ਲਿਆ, ਉਹਨਾਂ ਗੁਰਸਿੱਖਾਂ ਨੂੰ ਮਿਲਣ ਦੀ ਸਾਡੀ ਸ਼ਰਧਾ ਪੂਰੀ ਕਰਿਓ। ਹਉ ਵਾਰੀ ਹਉ ਵਾਰੀ ਗੁਰਸਿੱਖ ਮੀਤ ਪਿਆਰੇ RAM। ਹਰ ਨਾਮੋ ਹਰ ਨਾਮ ਸੁਣਾਏ, ਮੇਰਾ ਪ੍ਰੀਤਮ ਨਾਮ ਆਧਾਰੇ RAM। ਕਹਿੰਦੇ ਮੈਂ ਉਹਨਾਂ ਗੁਰਸਿੱਖਾਂ ਮਿੱਤਰ ਪਿਆਰਿਆਂ ਤੋਂ ਸਦਕੇ ਹਾਂ, ਸਦਕੇ ਹਾਂ ਜਿਹੜੇ ਮੈਨੂੰ ਪਰਮੇਸ਼ਰ ਦਾ ਨਾਮ ਸੁਣਾਉਂਦੇ ਨੇ। ਜਿਹੜਾ ਪਰਮੇਸ਼ਰ ਦਾ ਨਾਮ ਆ ਉਹਦਾ ਹੀ ਮੈਨੂੰ ਆਸਰਾ, ਕਹਿੰਦੇ ਉਹਦਾ ਹੀ ਮੈਨੂੰ ਆਧਾਰ ਆ। ਹਰ ਹਰ ਨਾਮ ਮੇਰਾ ਪ੍ਰਾਨ ਸਖਾਈ, ਤਿਸ ਬਿਨ ਘੜੀ ਨਿਮਖ ਨਹੀਂ ਜੀਵਾਂ। ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਅੰਮ੍ਰਿਤ ਪੀਵਾਂ। ਕਹਿੰਦੇ ਪਰਮੇਸ਼ਰ ਮੇਰੀ ਜਿੰਦ ਦਾ ਸਾਥੀ ਹੈ, ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ ਮੈਂ ਇੱਕ ਪਲ ਨਹੀਂ ਜੀ ਸਕਦਾ। ਕਹਿੰਦੇ ਜੇ ਪਰਮੇਸ਼ਰ ਆਪ ਹੀ ਕਿਰਪਾ ਕਰੇ, ਉਹ ਸੁੱਖਾਂ ਦਾ ਦਾਤਾ ਮੈਨੂੰ ਗੁਰੂ ਦੇ ਸਨਮੁਖ ਰੱਖੇ, ਮੈਂ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦਾ ਨਾਮ ਜਲ ਪੀਵਾਂ। ਹਰ ਆਪੇ ਸਰਦਾ ਲਾਏ ਮਿਲਾਏ, ਹਰ ਆਪੇ ਆਪ ਸਵਾਰੇ। ਹਉ ਵਾਰੀ ਹਉ ਵਾਰੀ ਗੁਰਸਿੱਖ ਮੀਤ ਪਿਆਰੇ। ਕਹਿੰਦੇ ਮੈਂ ਗੁਰੂ ਦੇ ਗੁਰਸਿੱਖਾਂ ਮਿੱਤਰ ਪਿਆਰਿਆਂ ਤੋਂ ਸਦਕੇ ਜਾਂਦਾ ਹਾਂ। ਕਹਿੰਦੇ ਪਰਮੇਸ਼ਰ ਆਪ ਹੀ ਆਪਦੇ ਵਿੱਚ ਜੀਵ ਨੂੰ ਸ਼ਰਧਾ ਲਾਉਂਦਾ ਹੈ, ਆਪ ਹੀ ਜੀਵ ਨੂੰ ਮਿਲਾਉਂਦਾ ਹੈ ਆਪਣੇ ਨਾਲ, ਆਪ ਹੀ ਜੀਵ ਦਾ ਆਤਮਿਕ ਜੀਵਨ ਸਵਾਰਦਾ ਹੈ। ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ RAM। ਹਰ ਆਪੇ ਹਰ ਆਪੇ ਮੇਲੈ ਕਰੈ ਸੋ ਹੋਈ RAM। ਕਹਿੰਦੇ ਉਹ ਪਰਮੇਸ਼ਰ ਜੋ ਮਾਇਆ ਦੇ ਅੰਜਨ ਤੋਂ ਨਿਰਲੇਪ ਹੈ, ਉਹ ਪਰਮੇਸ਼ਰ ਕਹਿੰਦੇ ਆਪਦੇ ਨਾਲ ਮੇਲ ਜੀਵ ਦਾ ਆਪ ਹੀ ਕਰਾਉਂਦਾ ਹੈ। ਜੋ ਕੁਝ ਉਹ ਕਰਦਾ ਹੈ ਉਹੀ ਹੁੰਦਾ ਹੈ, ਹੋਰ ਕੁਝ ਕੀਤਾ ਨਹੀਂ ਜਾ ਸਕਦਾ ਉਹਦੇ ਤੋਂ ਬਿਨਾਂ। ਜੋ ਹਰ ਪ੍ਰਭ ਭਾਵੈ ਸੋਈ ਹੋਵੈ, ਅਵਰ ਨ ਕਰਨਾ ਜਾਈ। ਬਹੁਤ ਸਿਆਣਪ ਲਿਆ ਨ ਜਾਈ, ਕਰ ਥਾਕੇ ਸਭ ਚਤੁਰਾਈ।
ਕਹਿੰਦੇ ਸੰਸਾਰ ਦੇ ਲੋਕ ਆਪਣੀਆਂ ਸਿਆਣਪਾਂ ਚਤੁਰਾਈਆਂ ਕਰਕੇ ਥੱਕ ਜਾਂਦੇ ਨੇ, ਪਰ ਉਹੀ ਹੁੰਦਾ ਹੈ ਜੋ ਪਰਮੇਸ਼ਰ ਦੀ ਰਜ਼ਾ ਹੁੰਦੀ ਹੈ। ਪਰਮੇਸ਼ਰ ਦੀ ਰਜ਼ਾ ਤੋਂ ਬਾਹਰ ਕੁਛ ਵਾਪਰਦਾ ਨਹੀਂ, ਕੁਛ ਕੀਤਾ ਨਹੀਂ ਜਾ ਸਕਦਾ। ਪਰਮੇਸ਼ਰ ਦੀ ਰਜ਼ਾ ਤੋਂ ਬਿਨਾਂ ਕੁਛ ਜੀਵ ਨੂੰ ਮਿਲ ਨਹੀਂ ਸਕਦਾ। ਗੁਰ ਪ੍ਰਸਾਦ ਜਨ ਨਾਨਕ ਦੇਖਿਆ, ਮੈਂ ਹਰ ਬਿਨ ਅਵਰ ਨ ਕੋਈ। ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ। ਨਾਨਕ ਜੀ ਕਹਿੰਦੇ ਨੇ ਗੁਰੂ ਦੀ ਕਿਰਪਾ ਦੇ ਨਾਲ ਇਹ ਵਿਚਾਰ ਦੇਖੀ ਹੈ ਕਿ ਪਰਮੇਸ਼ਰ ਤੋਂ ਬਿਨਾਂ ਕਰਨ ਕਰਾਉਣ ਵਾਲਾ ਹੋਰ ਕੋਈ ਨਹੀਂ ਇਸ ਸੰਸਾਰ ਵਿੱਚ। ਉਹ ਪਰਮੇਸ਼ਰ ਜੋ ਮਾਇਆ ਦੇ ਅੰਜਨ ਤੋਂ ਨਿਰਲੇਪ ਹੈ, ਜੋ ਸਭ ਕੁਝ ਕਰਨ ਕਰਾਉਣ ਵਾਲਾ ਆਪ ਹੈ। ਜੀਵ ਦੇ ਜ਼ਿੰਦਗੀ ਦੇ ਵਿੱਚ ਜੋ ਕੁਝ ਵਾਪਰਦਾ ਹੈ ਉਹ ਪਰਮੇਸ਼ਰ ਦੇ ਅਨੁਸਾਰ ਹੀ ਵਾਪਰਦਾ ਹੈ। ਪਰਮੇਸ਼ਰ ਤੋਂ ਬਾਹਰਾ ਕਿਸੇ ਦੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਵਾਪਰਦਾ। ਇਸੇ ਕਰਕੇ ਸਾਡੇ ਲਈ ਫਬਦਾ ਹੈ ਕਿ ਅਸੀਂ ਉਸ ਪਰਮੇਸ਼ਰ ਦੇ ਚਰਨਾਂ 'ਚ ਪ੍ਰੀਤ ਪਾਈਏ, ਉਹਦਾ ਨਾਮ ਜਪੀਏ, ਉਹਦਾ ਨਾਮ ਅਰਾਧੀਏ, ਉਹਦੀ ਸਿਫਤ ਸਲਾਹ ਕਰੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।